ਤਾਂ kangana ranaut ਨੂੰ ਲੈ ਕੇ ਸਾਬਕਾ ਐਮਪੀ ਸਿਮਰਨਜੀਤ ਸਿੰਘ ਮਾਨ ਦਾ ਇੱਕ ਬੇਹੱਦ ਹੀ ਤੱਤਾ ਬਿਆਨ ਸਾਹਮਣੇ ਆਇਆ ਹੈ, ਜਿੱਥੇ ਉਹਨਾਂ ਆਖਿਆ ਕਿ ਕੰਗਨਾ ਨੂੰ ਰੇਪ ਦਾ ਕਾਫੀ ਤਜਰਬਾ ਹੈ। ਕਿਹਾ ਕਿ ਕੰਗਨਾ ਨੂੰ ਪੁੱਛੋ ਰੇਪ ਹੁੰਦਾ ਕਿਵੇਂ ਹੈ। ਦਰਅਸਲ ਕੰਗਨਾ ਦੇ ਵੱਲੋਂ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਗਿਆ ਸੀ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਕਾਫੀ ਜ਼ਿਆਦਾ ਰੇਪ ਹੋਏ ਨੇ, ਉੱਥੇ ਲੋਕਾਂ ਨੂੰ ਮਾਰ ਕੇ ਉਹਨਾਂ ਦੀਆਂ ਲਾਸ਼ਾਂ ਨੂੰ ਲਟਕਾਇਆ ਗਿਆ। ਤਾਂ ਇਸ ਕਿਸਮ ਦਾ ਇਹ ਬਿਆਨ ਜੋ ਹੈ kangana ranaut ਦੇ ਵੱਲੋਂ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕੰਗਨਾ ਨਾ ਸਿਰਫ ਸੁਰਖੀਆਂ ਦੇ ਵਿੱਚ ਰਹੀ ਬਲਕਿ ਸਭ ਦੇ ਵੱਲੋਂ ਲਗਾਤਾਰ ਇਸ ਦੀ ਨਿਖੇਧੀ ਕੀਤੀ ਜਾ ਰਹੀ ਸੀ। ਹਾਲਾਂਕਿ ਉਹਨਾਂ ਦੀ ਖੁਦ ਦੀ ਪਾਰਟੀ ਬੀਜੇਪੀ ਦੇ ਵੱਲੋਂ ਵੀ ਕੰਗਨਾ ਨੂੰ ਪਹਿਲਾਂ ਤਲਬ ਕੀਤਾ ਗਿਆ, ਸੱਦਿਆ ਗਿਆ ਤੇ ਫਿਰ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਕਿ ਅਜਿਹਾ ਬਿਆਨ ਗਲਤ ਹੈ। ਉੱਥੇ ਹੀ ਅੱਜ ਹਰਿਆਣਾ ਪਹੁੰਚੇ ਸਾਬਕਾ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਕੰਗਨਾ ਨੂੰ ਲੈ ਕੇ ਪੁੱਛੇ ਗਏ ਇੱਕ ਸਵਾਲ ਦਾ ਅਜਿਹਾ ਜਵਾਬ ਦਿੱਤਾ ਗਿਆ ਹੈ, ਕਿਹਾ ਗਿਆ ਕਿ ਕੰਗਨਾ ਨੂੰ ਰੇਪ ਦਾ ਕਾਫੀ ਤਜਰਬਾ ਹੈ, ਕੰਗਨਾ ਨੂੰ ਪੁੱਛੋ ਕਿ ਰੇਪ ਹੁੰਦੇ ਕਿਵੇਂ ਹੈ। ਸੁਣੋ ਜਰਾ ਬਿਆਨ।
मैं कहना तो नहीं चाहता, रनौत साहब को रेप का तो बहुत तजर्बा है, उनसे आगे पूछ सकते हैं कि कैसे होता है रेप, तो लोगों को समझाया जाए कि रेप कैसे होता है। उनको
उनको कैसे तजुर्बा है?
तजर्बा जैसे होता है, आप अगर साइकिल चलाते हैं तो साइकिल चलाने का तजर्बा नहीं होता, तो उनको रेप का तजर्बा है।
हम्म।
kangana ranaut की बात कर रहे हैं?
हाँ जी, कमला।
ਤਾਂ kangana ranaut ਨੂੰ ਲੈ ਕੇ ਸਾਬਕਾ ਐਮਪੀ ਸਿਮਰਨਜੀਤ ਸਿੰਘ ਮਾਨ ਦਾ ਇੱਕ ਬੇਹੱਦ ਹੀ ਤੱਤਾ ਬਿਆਨ ਸਾਹਮਣੇ ਆਇਆ ਹੈ, ਜਿੱਥੇ ਉਹਨਾਂ ਆਖਿਆ ਕਿ ਕੰਗਨਾ ਨੂੰ ਰੇਪ ਦਾ ਕਾਫੀ ਤਜਰਬਾ ਹੈ। ਕਿਹਾ ਕਿ ਕੰਗਨਾ ਨੂੰ ਪੁੱਛੋ ਰੇਪ ਹੁੰਦਾ ਕਿਵੇਂ ਹੈ। ਦਰਅਸਲ ਕੰਗਨਾ ਦੇ ਵੱਲੋਂ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਗਿਆ ਸੀ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਕਾਫੀ ਜ਼ਿਆਦਾ ਰੇਪ ਹੋਏ ਨੇ, ਉੱਥੇ ਲੋਕਾਂ ਨੂੰ ਮਾਰ ਕੇ ਉਹਨਾਂ ਦੀਆਂ ਲਾਸ਼ਾਂ ਨੂੰ ਲਟਕਾਇਆ ਗਿਆ। ਤਾਂ ਇਸ ਕਿਸਮ ਦਾ ਇਹ ਬਿਆਨ ਜੋ ਹੈ kangana ranaut ਦੇ ਵੱਲੋਂ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕੰਗਨਾ ਨਾ ਸਿਰਫ ਸੁਰਖੀਆਂ ਦੇ ਵਿੱਚ ਰਹੀ ਬਲਕਿ ਸਭ ਦੇ ਵੱਲੋਂ ਲਗਾਤਾਰ ਇਸ ਦੀ ਨਿਖੇਧੀ ਕੀਤੀ ਜਾ ਰਹੀ ਸੀ। ਹਾਲਾਂਕਿ ਉਹਨਾਂ ਦੀ ਖੁਦ ਦੀ ਪਾਰਟੀ ਬੀਜੇਪੀ ਦੇ ਵੱਲੋਂ ਵੀ ਕੰਗਨਾ ਨੂੰ ਪਹਿਲਾਂ ਤਲਬ ਕੀਤਾ ਗਿਆ, ਸੱਦਿਆ ਗਿਆ ਤੇ ਫਿਰ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਕਿ ਅਜਿਹਾ ਬਿਆਨ ਗਲਤ ਹੈ। ਉੱਥੇ ਹੀ ਅੱਜ ਹਰਿਆਣਾ ਪਹੁੰਚੇ ਸਾਬਕਾ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਕੰਗਨਾ ਨੂੰ ਲੈ ਕੇ ਪੁੱਛੇ ਗਏ ਇੱਕ ਸਵਾਲ ਦਾ ਅਜਿਹਾ ਜਵਾਬ ਦਿੱਤਾ ਗਿਆ ਹੈ, ਕਿਹਾ ਗਿਆ ਕਿ ਕੰਗਨਾ ਨੂੰ ਰੇਪ ਦਾ ਕਾਫੀ ਤਜਰਬਾ ਹੈ, ਕੰਗਨਾ ਨੂੰ ਪੁੱਛੋ ਕਿ ਰੇਪ ਹੁੰਦੇ ਕਿਵੇਂ ਹੈ। ਸੁਣੋ ਜਰਾ ਬਿਆਨ।
मैं कहना तो नहीं चाहता, रनौत साहब को रेप का तो बहुत तजर्बा है, उनसे आगे पूछ सकते हैं कि कैसे होता है रेप, तो लोगों को समझाया जाए कि रेप कैसे होता है। उनको
उनको कैसे तजुर्बा है?
तजर्बा जैसे होता है, आप अगर साइकिल चलाते हैं तो साइकिल चलाने का तजर्बा नहीं होता, तो उनको रेप का तजर्बा है।
हम्म।
kangana ranaut की बात कर रहे हैं?
हाँ जी, कमला।